ਇਹ ਅੰਮ੍ਰਿਤਸਰ ਲਾਗੇ?
ਹਾਂ, ਡਿਸਟ੍ਰਿਕਟ ਅੰਮ੍ਰਿਤਸਰ ਹੈ ਜੀ। ਵੈਸੇ ਫਤਿਹਗੜ੍ਹ ਚੂੜੀਆਂ ਦੇ ਲਾਗੇ ਪੈਂਦਾ ਜੀ।
ਇਹ ਗੁਰਦਾਸਪੁਰ ਦੇ ਨੇੜੇ ਪੈਂਦਾ ਨਾ?
ਹਾਂ, ਬਿਲਕੁਲ, ਬਿਲਕੁਲ।
ਤੇ ਕਿਵੇਂ ਲੱਗਿਆ ਤੁਹਾਨੂੰ ਨਰਸਰੀ ਤੇ ਆ ਕੇ? ਤੁਸੀਂ ਇੰਨੀ ਵਾਟ ਕਰਕੇ ਆਏ ਹੋ 200 ਕਿਲੋਮੀਟਰ ਤੇ।
ਬਹੁਤ ਜ਼ਿਆਦਾ ਖੁਸ਼ੀ ਹੋਈ ਭਾਜੀ ਆਣ ਕੇ।
ਜੀ, ਜੀ, ਜੀ।
ਜਦੋਂ ਸਵੇਰੇ ਆਣ ਕੇ ਤੁਹਾਡੇ ਬੂਟੇ ਵੇਖੇ, ਬਹੁਤ ਮਨ ਖੁਸ਼ ਹੋਇਆ।
ਹਾਂਜੀ, ਹਾਂਜੀ।
ਮੈਂ ਤੁਹਾਡੀਆਂ ਨਾ ਵੀਡੀਓ ਵੇਖਦਾ ਸੀਗਾ।
ਜੀ, ਜੀ, ਜੀ।
ਤੇ ਵੀਡੀਓ ਵੇਖਣ ਤੋਂ ਬਾਅਦ ਚ ਦਿਲ ਕੀਤਾ ਵੀ ਜਾ ਕੇ ਵੇਖ ਕੇ ਆਉਣਾ, ਨਾਲੇ ਬੂਟੇ ਲਾਉਣੇ ਆ। ਜਗ੍ਹਾ ਪਈ ਸਾਡੇ ਕੋਲ, ਕਨਾਲ ਕੁ ਜਗ੍ਹਾ ਹੈਗੀ।
ਜੀ, ਜੀ, ਜੀ।
ਤੇ ਮੈਂ ਸੋਚਿਆ ਚਲੋ ਬੂਟੇ ਲਿਆ ਕੇ ਲਾਉਣੇ ਆ।
ਜੀ, ਜੀ। ਤੁਸੀਂ ਅੱਜ ਕਿਹੜੇ ਕਿਹੜੇ ਬੂਟੇ ਲੈ ਚੱਲੇ ਹੋ? ਕੋਈ ਹੈਗਾ ਨਾਂ ਯਾਦ?
ਬਿਲਕੁਲ, ਬਿਲਕੁਲ ਜੀ। ਤਕਰੀਬਨ 17, 20 ਕੁ ਬੂਟੇ ਲੈ ਲਏ ਆ।
ਜੀ, ਜੀ, ਜੀ।
ਹਾਂ।
ਸਾਰੀ ਵੈਰਾਈਟੀ ਦੇ ਜੀ?
ਹਾਂ, ਕਿੰਨੂ ਹੋ ਗਿਆ, ਸੇਬ ਹੋ ਗਿਆ, ਨਾਸ਼ਪਾਤੀ ਹੋ ਗਈ।
ਜੀ, ਜੀ।
ਅਮਰੂਦ।
ਜੀ, ਜੀ।
ਤੇ ਆਲੂ ਬੁਖਾਰਾ, ਲੂਚਾ।
ਆਲੂ ਬੁਖਾਰਾ। ਚਿੱਟੀ ਜਾਮਣ।
ਬਿਲਕੁਲ, ਬਿਲਕੁਲ।
ਠੀਕ ਹੈ।
ਤਕਰੀਬਨ ਸਾਰੇ ਬੂਟੇ ਲੈ ਲਏ ਜੀ।
ਜੀ, ਜੀ, ਜੀ। ਹਾਂ। ਤੇ ਮੈਂ ਇਹ ਸਮਝਦਾ ਜਦੋਂ ਕੋਈ ਬੂਟਾ ਲੈ ਕੇ ਜਾਂਦਾ ਨਾ, ਇਹ ਸਮਝੇ ਵੀ ਮੇਰੇ ਘਰ ਕਿਸੇ ਬੱਚੇ ਨੇ ਜਨਮ ਲੈ ਲਿਆ। ਬਿਲਕੁਲ। ਇਹ ਉਦਾਂ ਪਾਲਣੇ ਪੈਂਦੇ ਆ ਜੀ।
ਠੀਕ ਹੈ ਜੀ।
ਇਹ ਇਕੱਲੇ ਪਾਣੀ ਤੇ ਨਹੀਂ ਪਲਦੇ, ਇਹਨੂੰ ਖੁਰਾਕ ਚਾਹੀਦੀ ਹੈ। ਸੋ ਇਸ ਕਰਕੇ ਸਾਨੂੰ ਉਦੋਂ ਖੁਸ਼ੀ ਹੁੰਦੀ ਹੈ ਜਦੋਂ ਲੋਕ ਸਾਨੂੰ ਵੀਡੀਓ ਬਣਾ ਬਣਾ ਭੇਜਦੇ ਆ ਵੀ ਸਾਡੇ ਆਹ ਫਰੂਟ ਵੀ ਲੱਗ ਗਿਆ, ਆਹ ਵੀ ਲੱਗ ਗਿਆ। ਸੋ 5-6 ਸਾਲਾਂ ਦੇ ਵਿੱਚ ਆਹੀ ਜਿਹੜਾ ਵਿਸ਼ਵਾਸ ਹੀ ਜਿੱਤਿਆ ਹੈ ਤੁਹਾਡਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਦੇਵ ਗ੍ਰੀਨ ਲੈਂਡ ਪੇਜ ਤੇ ਜਾਂ ਦੇਵ ਲਾਈਵ ਰੇਡੀਓ ਤੇ ਜੁੜੇ ਹੋ, ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜਿਹੜਾ ਤੁਸੀਂ ਸਾਡੇ ਵੱਲੋਂ ਦਿੱਤੀਆਂ ਜਾਣਕਾਰੀਆਂ ਨੂੰ ਅੱਗੇ ਸ਼ੇਅਰ ਕਰਦੇ ਹੋ। ਔਰ ਬੜੀਆਂ ਵੈਸੇ ਅਣਮੁੱਲੀਆਂ ਜਾਣਕਾਰੀਆਂ ਹੁੰਦੀਆਂ ਜੋ ਵੀ ਸਾਡੇ ਕੋਲ ਆਉਂਦੀ ਹੈ, ਔਰ ਇੱਕ ਸਮੁੱਚਤਾ ਦੇ ਤੌਰ ਤੇ ਅਸੀਂ ਇੱਕ ਕਹਿ ਲਓ ਵੀ ਸੇਵਾ ਦੇ ਰੂਪ ਦੇ ਵਿੱਚ ਅਸੀਂ ਨਰਸਰੀ ਇਹ ਬਣਾ ਰੱਖੀ ਹੈ। ਤੇ ਅੱਜ ਮਨ ਬੜਾ ਖੁਸ਼ ਹੁੰਦਾ ਜਦੋਂ ਜਿਹੜੇ ਮੈਂ ਲੋਕ ਤਾਂ ਨਹੀਂ ਕਹਾਂਗਾ, ਇਹ ਸੱਜਣ ਭਰਾ ਹੁੰਦੇ ਆ ਜਿਹੜੇ ਜ਼ਿਮੀਂਦਾਰਾਂ ਕੋਲ ਬੂਟੇ ਲੈਣ ਆਏ ਆ, ਕਿਉਂਕਿ ਜ਼ਿਮੀਂਦਾਰਾਂ ਦੀ ਨਰਸਰੀ ਹੈ। ਤੇ ਇੱਥੇ ਸਭ ਤੋਂ ਵੱਡੀ ਗੱਲ ਵੀ ਕੋਈ ਧੋਖਾ ਨਹੀਂ, ਕੋਈ ਠੱਗੀ ਨਹੀਂ, ਕੋਈ ਕੁਛ ਨਹੀਂ, ਜੋ ਗੱਲ ਹੈ ਉਹ ਸਾਫ਼ ਹੈ। ਤੇ ਬਾਈ ਜੀ ਆਏ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਤੇ ਜਿੱਥੇ ਮੈਂ ਜੇ ਕਹਾਂ ਗੁਰੂ ਘਰ ਤੋਂ ਆਏ ਨੇ, ਤਾਂ ਸਵੇਰ ਜਦੋਂ ਫੋਨ ਆਇਆ ਤਾਂ ਬੜੇ ਮਨ ਨੂੰ ਖੁਸ਼ੀ ਹੋਈ ਕਿ ਬਾਈ ਜੀ ਹੋਰੀ ਬੂਟੇ ਲੈਣ ਆ ਰਹੇ ਆ। ਤੇ ਬਾਕੀ ਗੱਲਬਾਤ ਬਾਈ ਜੀ ਨਾਲ ਕਰਦੇ ਆ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ। ਤੇ ਪਿੰਡ ਦੱਸਿਓ ਆਪਣਾ।
ਪਿੰਡ ਮੇਰਾ ਬਲਵਿੰਦਰ ਸਿੰਘ ਹੇਰ, ਪਿੰਡ ਵਛੋਆ ਜੀ।
ਇਹ ਅੰਮ੍ਰਿਤਸਰ ਲਾਗੇ?
ਹਾਂ, ਡਿਸਟ੍ਰਿਕਟ ਅੰਮ੍ਰਿਤਸਰ ਹੈ ਜੀ। ਵੈਸੇ ਫਤਿਹਗੜ੍ਹ ਚੂੜੀਆਂ ਦੇ ਲਾਗੇ ਪੈਂਦਾ ਜੀ।
ਇਹ ਗੁਰਦਾਸਪੁਰ ਦੇ ਨੇੜੇ ਪੈਂਦਾ ਨਾ?
ਹਾਂ, ਬਿਲਕੁਲ, ਬਿਲਕੁਲ।
ਤੇ ਕਿਵੇਂ ਲੱਗਿਆ ਤੁਹਾਨੂੰ ਨਰਸਰੀ ਤੇ ਆ ਕੇ? ਤੁਸੀਂ ਇੰਨੀ ਵਾਟ ਕਰਕੇ ਆਏ ਹੋ 200 ਕਿਲੋਮੀਟਰ ਤੇ।
ਬਹੁਤ ਜ਼ਿਆਦਾ ਖੁਸ਼ੀ ਹੋਈ ਭਾਜੀ ਆਣ ਕੇ।
ਜੀ, ਜੀ, ਜੀ।
ਜਦੋਂ ਸਵੇਰੇ ਆਣ ਕੇ ਤੁਹਾਡੇ ਬੂਟੇ ਵੇਖੇ, ਬਹੁਤ ਮਨ ਖੁਸ਼ ਹੋਇਆ।
ਹਾਂਜੀ, ਹਾਂਜੀ।
ਮੈਂ ਤੁਹਾਡੀਆਂ ਨਾ ਵੀਡੀਓ ਵੇਖਦਾ ਸੀਗਾ।
ਜੀ, ਜੀ, ਜੀ।
ਤੇ ਵੀਡੀਓ ਵੇਖਣ ਤੋਂ ਬਾਅਦ ਚ ਦਿਲ ਕੀਤਾ ਵੀ ਜਾ ਕੇ ਵੇਖ ਕੇ ਆਉਣਾ, ਨਾਲੇ ਬੂਟੇ ਲਾਉਣੇ ਆ। ਜਗ੍ਹਾ ਪਈ ਸਾਡੇ ਕੋਲ, ਕਨਾਲ ਕੁ ਜਗ੍ਹਾ ਹੈਗੀ।
ਜੀ, ਜੀ, ਜੀ।
ਤੇ ਮੈਂ ਸੋਚਿਆ ਚਲੋ ਬੂਟੇ ਲਿਆ ਕੇ ਲਾਉਣੇ ਆ।
ਜੀ, ਜੀ। ਤੁਸੀਂ ਅੱਜ ਕਿਹੜੇ ਕਿਹੜੇ ਬੂਟੇ ਲੈ ਚੱਲੇ ਹੋ? ਕੋਈ ਹੈਗਾ ਨਾਂ ਯਾਦ?
ਬਿਲਕੁਲ, ਬਿਲਕੁਲ ਜੀ। ਤਕਰੀਬਨ 17, 20 ਕੁ ਬੂਟੇ ਲੈ ਲਏ ਆ।
ਜੀ, ਜੀ, ਜੀ।
ਹਾਂ।
ਸਾਰੀ ਵੈਰਾਈਟੀ ਦੇ ਜੀ?
ਹਾਂ, ਕਿੰਨੂ ਹੋ ਗਿਆ, ਸੇਬ ਹੋ ਗਿਆ, ਨਾਸ਼ਪਾਤੀ ਹੋ ਗਈ।
ਜੀ, ਜੀ।
ਅਮਰੂਦ।
ਜੀ, ਜੀ।
ਤੇ ਆਲੂ ਬੁਖਾਰਾ, ਲੂਚਾ।
ਆਲੂ ਬੁਖਾਰਾ। ਚਿੱਟੀ ਜਾਮਣ।
ਬਿਲਕੁਲ, ਬਿਲਕੁਲ।
ਠੀਕ ਹੈ।
ਤਕਰੀਬਨ ਸਾਰੇ ਬੂਟੇ ਲੈ ਲਏ ਜੀ।
ਜੀ, ਜੀ, ਜੀ। ਹਾਂ। ਤੇ ਅਸੀਂ ਤੁਹਾਡੇ ਸਾਰਿਆਂ ਨਾਲ, ਚਲੋ ਬਾਈ ਜੀ ਹੋਰੀ ਨਵੇਂ ਜੁੜੇ ਆ, ਜਿਹੜੇ ਆਪਣੇ ਪਿੰਡ ਤੋਂ ਜੁੜੇ ਆ। ਜਦੋਂ ਆਪਾਂ ਪਿੰਡ ਛੋਟੀ ਜਿਹੀ ਇੱਕ ਗੈਲਰੀ 'ਚ ਨਰਸਰੀ ਸੀਗੀ, ਸੋ ਅਸੀਂ ਵੀ ਵਿਸ਼ਵਾਸ ਜਿਹੜਾ ਤੁਹਾਡਾ ਜਿੱਤਿਆ ਹੈ ਔਰ ਵਾਅਦਾ ਰਹੂਗਾ ਜਿੰਨਾ ਚਿਰ ਦੇਵ ਦੇ ਵਿੱਚ ਸਾਹ, ਤਾਂ ਇੱਕ ਤਾਂ ਕਿਸੇ ਨੂੰ ਗਲਤ ਚੀਜ਼ ਨਹੀਂ ਦਿਆਂਗੇ। ਜੇ ਸਾਡੇ ਕੋਲ ਬਾਈ ਜੀ ਨਹੀਂ ਚੀਜ਼, ਅਸੀਂ ਉਹਨੂੰ ਜਵਾਬ ਦਿੰਦੇ ਹਾਂ।
ਠੀਕ ਹੈ, ਠੀਕ ਹੈ।
ਨੰਬਰ 2, ਤੁਸੀਂ ਸਾਡੇ ਤੇ ਵਿਸ਼ਵਾਸ ਰੱਖਿਓ, ਅਸੀਂ ਤੁਹਾਡਾ ਕਦੇ ਵੀ ਉਹ ਵਿਸ਼ਵਾਸਘਾਤ ਨਹੀਂ ਹੋਣ ਦਿਆਂਗੇ। ਔਰ ਇਹ ਵੀ ਇੱਕ ਕੁਦਰਤ ਹੈ, ਕੁਦਰਤ ਦੇ ਨਾਲ ਪਿਆਰ ਹੈ ਸਾਨੂੰ। ਸਾਡੀ ਕੋਸ਼ਿਸ਼ ਹੁੰਦੀ ਹੈ ਬਾਈ ਜੀ ਕਿ ਅਗਲੇ ਦਾ ਬੂਟਾ ਜਾ ਕੇ ਚੱਲੇ, ਬੂਟੇ ਦਾ ਮਰ ਜਾਣਾ ਵੀ ਪਾਪ ਹੈ।
ਬਿਲਕੁਲ।
ਕਿਉਂਕਿ ਇਹਦੇ ਵਿੱਚ ਵੀ ਮੈਂ ਤੁਹਾਨੂੰ ਦੱਸਦਾ ਵੀ ਮੈਂ ਇਹ ਕਹਿੰਦਾ ਹੁੰਦਾ ਵੀ ਤੁਸੀਂ ਜੇ 20-21 ਬੂਟੇ ਲੈ ਚੱਲੇ ਹੋ, ਹਾਂਜੀ, ਜਾਂ ਜਿੰਨੇ ਵੀ ਲੈ ਚੱਲੇ ਹੋ, ਤਾਂ ਮੈਂ ਇਹ ਸਮਝਦਾ ਜਦੋਂ ਕੋਈ ਬੂਟਾ ਲੈ ਕੇ ਜਾਂਦਾ ਨਾ, ਇਹ ਸਮਝੇ ਵੀ ਮੇਰੇ ਘਰ ਕਿਸੇ ਬੱਚੇ ਨੇ ਜਨਮ ਲੈ ਲਿਆ। ਬਿਲਕੁਲ। ਇਹ ਉਦਾਂ ਪਾਲਣੇ ਪੈਂਦੇ ਆ ਜੀ।
ਠੀਕ ਹੈ ਜੀ।
ਇਹ ਇਕੱਲੇ ਪਾਣੀ ਤੇ ਨਹੀਂ ਪਲਦੇ, ਇਹਨੂੰ ਖੁਰਾਕ ਚਾਹੀਦੀ ਹੈ। ਸੋ ਇਸ ਕਰਕੇ ਸਾਨੂੰ ਉਦੋਂ ਖੁਸ਼ੀ ਹੁੰਦੀ ਹੈ ਜਦੋਂ ਲੋਕ ਸਾਨੂੰ ਵੀਡੀਓ ਬਣਾ ਬਣਾ ਭੇਜਦੇ ਆ ਵੀ ਸਾਡੇ ਆਹ ਫਰੂਟ ਵੀ ਲੱਗ ਗਿਆ, ਆਹ ਵੀ ਲੱਗ ਗਿਆ। ਸੋ 5-6 ਸਾਲਾਂ ਦੇ ਵਿੱਚ ਆਹੀ ਜਿਹੜਾ ਵਿਸ਼ਵਾਸ ਹੀ ਜਿੱਤਿਆ ਹੈ ਤੁਹਾਡਾ, ਔਰ ਉਹ ਵਿਸ਼ਵਾਸ ਕਾਇਮ ਰਹੂਗਾ। ਪਰਮਾਤਮਾ ਕਰੇ, ਗੁਰਦੁਆਰਾ ਸਾਹਿਬ ਨਾਲ ਹੈ, ਇਹ ਬੂਟੇ ਬਿਲਕੁਲ ਕਿਤੋਂ ਫਰਕ ਹੋਵੇ ਤੇ ਵੈਸੇ ਦੋ ਟਾਈਮ ਬਾਣੀ ਪੜ੍ਹਦੀ ਹੈ ਤੇ ਉੱਤੇ ਇਹਨਾਂ ਦੇ।
ਤੇ ਨਹੀਂ, ਉਸ ਚੀਜ਼ ਦਾ ਅਸਰ ਹੁੰਦਾ।
ਜੀ, ਜੀ, ਅਸਰ ਹੁੰਦਾ ਹੈ। ਤੇ ਪਰਮਾਤਮਾ ਇਹ ਅਸਰ ਏਦਾਂ ਹਮੇਸ਼ਾ ਕਾਇਮ ਰੱਖੇ ਤੇ ਤੁਹਾਡੇ ਬੂਟੇ ਵਧੀਆ ਚੱਲਣ ਤੇ ਆਉਂਦੇ ਸਾਲ ਤੁਸੀਂ ਸਾਨੂੰ ਵੀਡੀਓ ਬਣਾ ਬਣਾ ਤੋਂ ਭੇਜੋ ਵੀ ਆਹ ਆਲੂ ਬੁਖਾਰਾ ਲੱਗਿਆ ਜੀ, ਆਹ ਸੇਬ ਲੱਗਿਆ ਜੀ, ਸੋ ਸਾਨੂੰ ਹੋਰ ਖੁਸ਼ੀ ਹੋਊਗੀ। ਤੋ ਵੀਰੋ, ਹੁਣ ਬੂਟੇ ਲਾਉਣ ਦਾ ਸਮਾਂ ਆ ਗਿਆ ਹੈ, ਤੁਸੀਂ ਬੂਟੇ ਲਾਓ। ਤੇ ਇੱਕ ਜਿਹੜੇ ਵੀਰ ਨਾ ਫੋਨ ਆਉਂਦੇ ਆ ਮੈਨੂੰ ਵਾਰ-ਵਾਰ, ਬਾਈ ਜੀ ਤੁਸੀਂ ਕੋਰੀਅਰ ਰਾਹੀਂ ਭੇਜ ਦਿਓ। ਤੁਸੀਂ ਕੋਰੀਅਰ ਵਾਲਾ ਬੂਟਾ ਕਦੇ ਖੋਲ੍ਹ ਕੇ ਵੇਖਿਓ ਜੇ, ਉਹ ਬੂਟਾ ਨਹੀਂ ਰਹਿ ਜਾਂਦਾ ਜੀ, ਉਹ ਇੱਕ ਲੱਕੜ ਰਹਿ ਜਾਂਦੀ ਹੈ। ਕਿਉਂਕਿ ਤੁਸੀਂ ਬੂਟੇ ਲੈ ਚੱਲੋ, ਤੁਸੀਂ ਪੈਸੇ ਲਾ ਕੇ ਲੈ ਚੱਲੇ ਹੋ, ਤੁਹਾਨੂੰ ਇਹਦਾ ਦਰਦ ਹੈ, ਇਹਦੀ ਪੀੜ ਹੈ ਨਾ ਜੀ, ਖਿੱਚ ਹੈ ਇਹਦੀ।
ਬਿਲਕੁਲ ਜੀ।
ਬੱਸ ਦੇ ਵਿੱਚ ਤਾਂ ਉਹਨੇ ਸੁੱਟ ਦੇਣੇ ਆ, ਕੋਈ ਪਤਾ ਨਹੀਂ ਕਿਹੜੇ ਹਾਲਾਤ 'ਚ ਪਹੁੰਚਣਗੇ, ਜਾਂ ਕਈ ਵਾਰੀ ਬੱਸ ਸਟੈਂਡ ਤੇ ਪਏ ਰਹਿ ਜਾਂਦੇ ਆ, ਜਾਂ ਕਈ ਵਾਰੀ ਕੰਡਕਟਰ ਭੁੱਲ ਜਾਂਦਾ ਹੈ, ਉਹ ਗਾਂਹ ਦੀ ਗਾਂਹ ਹੀ ਤੁਰ ਜਾਂਦੇ ਆ, ਪਹੁੰਚਦੇ ਨਹੀਂ। ਉਹਦੇ ਸਾਡਾ ਵੀ ਨੁਕਸਾਨ ਹੁੰਦਾ ਹੈ ਤੇ ਕਸਟਮਰ ਦਾ ਹੋਣਾ ਹੀ ਹੋਣਾ ਹੈ। ਸੋ ਜਿੱਦਾਂ ਬਾਈ ਜੀ ਨੇ ਵਿਜ਼ਿਟ ਕੀਤੀ ਹੈ, ਆਪਾਂ ਵੈਸੇ ਵੀ ਘੁੰਮਣ ਫਿਰਨ 300-400 ਕਿਲੋਮੀਟਰ ਆਪਾਂ ਚਲੇ ਹੀ ਜਾਂਦੇ ਆ।
ਚਲੇ, ਚਲੇ।
ਸੋ ਸ਼ੌਕ ਹੈ ਤਾਂ ਤੁਸੀਂ ਵਿਜ਼ਿਟ ਕਰਕੇ ਆਓ, ਆਪਣੇ ਅੱਖਾਂ ਦੇ ਨਾਲ, ਹੱਥਾਂ ਦੇ ਨਾਲ ਇੱਥੋਂ ਬੂਟਾ ਵੇਖ ਕੇ ਲਓ। ਤੇ ਸਾਡੇ ਕੋਲ ਸਾਰੇ ਬੂਟੇ, ਇੱਕ ਬਾਈ ਜੀ ਗੱਲ ਹੋਰ, ਤੁਹਾਨੂੰ ਇੰਨੀ ਨਰਸਰੀ ਹੈ, ਮਤਲਬ ਇੱਥੇ ਸਾਡੇ ਕੋਲ ਤਕਰੀਬਨ 1.5-2 ਲੱਖ ਪਲਾਂਟ ਪਿਆ ਹੈ, ਤੁਹਾਨੂੰ ਇੱਕ ਵੀ ਬੂਟਾ ਦਿਸਿਆ ਵੀ ਉਹ ਸੁੱਕਿਆ ਸੜਾ, ਜਿਵੇਂ ਠੰਡ ਪਈ ਹੈ ਇਸ ਵਾਰੀ?
ਬਿਲਕੁਲ, ਬਹੁਤ ਸੋਹਣੇ ਹਰੇ ਬੂਟੇ ਆ ਸਾਰੇ।
ਜੀ, ਜੀ। ਸੋ ਸਾਰਾ ਫਰੈਸ਼ ਹੈ ਆਪਣੇ ਕੋਲ ਜਿੰਨਾ ਵੀ ਪਲਾਂਟ ਪਿਆ। ਇੱਕ ਸਾਡੇ ਪਲਾਂਟ ਮੈਚੁਰ ਹੈ ਵੈਸੇ ਵੀ। ਜੀ। ਤੁਸੀਂ ਵੇਖਿਆ ਹੋਣਾ ਤਕਰੀਬਨ ਹੁਣ ਸਾਰਿਆਂ ਨੂੰ ਫਲ ਹੀ ਲੱਗਿਆ ਨਾਲ ਜੀ। ਬਿਲਕੁਲ। ਸੋ ਹਾਂਜੀ, ਕੋਈ ਇਹਦੇ ਵਿੱਚ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਕਈ ਜਿਹੜੇ ਵੀਰ ਹੈ ਵੀਡੀਓ ਕਿਤੋਂ ਹੋਰ ਪਾਉਂਦੇ ਆ, ਨਰਸਰੀ ਆਪਦੀ ਕਿਤੇ ਹੋਰ ਹੁੰਦੀ ਹੈ, ਤੇ ਆਪਾਂ ਉੱਥੇ ਹੀ ਖੜੇ ਹਾਂ ਜਿੱਥੋਂ ਵੀਡੀਓ ਪੈਂਦੀ ਹੈ। ਸੋ ਜੇ ਉਹ ਕੰਮ ਹੁੰਦਾ ਤਾਂ ਸ਼ਾਇਦ ਬਾਈ ਜੀ ਬਾਹਰੋਂ ਹੀ ਮੁੜ ਜਾਂਦੇ।
ਬਿਲਕੁਲ, ਬਿਲਕੁਲ।
ਸੋ ਸਾਨੂੰ ਵੀ ਵਧੀਆ ਲੱਗਿਆ, ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ ਤੇ ਇੱਕ ਵਾਰ ਵਿਜ਼ਿਟ ਕਰਿਓ। ਹੁਣ ਟਾਈਮ ਹੈ, ਨਹੀਂ ਤਾਂ ਇਸ ਤੋਂ ਬਾਅਦ ਮਾਰਚ ਦੇ ਫਿਰ ਅਖੀਰ ਵਿੱਚ ਤਾਂ ਗਰਮੀ ਸ਼ੁਰੂ ਹੋ ਜਾਣੀ ਹੈ। ਹਾਂਜੀ। ਜਿਹੜਾ ਬੂਟਾ ਹੁਣ ਚੱਲਣਾ ਹੈ, ਓਨਾ ਨਹੀਂ ਚੱਲੂਗਾ। ਹੁਣ ਰਾਤ ਨੂੰ ਤਰੇਲ ਪੈਂਦੀ ਹੈ, ਦਿਨੇ ਧੁੱਪ ਪੈਂਦੀ ਹੈ, ਦੋਵੇਂ ਚੀਜ਼ਾਂ ਮਿਲਦੀਆਂ ਬੂਟੇ ਨੂੰ ਤੇ ਬੂਟਾ ਵਧੀਆ ਚੱਲੂਗਾ। ਸੋ ਵੀਡੀਓ ਲੰਬੀ ਹੋ ਰਹੀ ਹੈ, ਤੇ ਮੈਨੂੰ ਲੱਗਦਾ ਵੀ ਥੋੜਾ ਜ਼ਿਆਦਾ ਟਾਈਮ ਲੈ ਗਿਆ, ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ ਅੱਗੇ। ਆਪਾਂ ਲੋਕਾਂ ਨੂੰ ਬਚਾਉਣਾ ਹੈ, ਜਿਹੜੇ ਤੋਰੇ ਫੇਰੇ ਵਾਲੇ ਲੋਕ ਬੂਟੇ ਦੇ ਜਾਂਦੇ ਆ, ਬਾਅਦ ਚ ਫਿਰ ਉਹ ਮਿਲਦੇ ਨਹੀਂ ਆਪਾਂ ਨੂੰ। ਆਪਣੀ ਆਇਡੈਂਟੀਟੀ ਵੀ ਹੈ, ਮੌਜੂਦਾ ਸਰਪੰਚ ਵੀ ਆ ਪਿੰਡ ਦੇ, NGO ਵੀ ਚੱਲ ਰਹੀ ਹੈ। ਸੋ ਪਰਮਾਤਮਾ ਕਰੇ ਇਦਾਂ ਕਿਰਪਾ ਬਣਾਈ ਰੱਖੇ ਸਾਡੇ ਤੇ, ਸਾਡੇ ਜਿਹੜੇ ਕਸਟਮਰ ਵੀਰ ਨੇ। ਤੇ ਉਹਦੇ ਵਿੱਚ ਇਹ ਹੈ ਵੀ ਸਾਡੇ ਹੱਥਾਂ ਤੋਂ ਕਦੇ ਪਾਪ ਨਾ ਹੋਣ ਦੇ ਮਾਲਕ। ਸੋ ਜਿਵੇਂ ਸੱਚੇ ਮਨੋਂ ਲੱਗੇ ਆ, ਇਦਾਂ ਹੀ ਇਹ ਪਰਮਾਤਮਾ ਅੱਗੇ ਅਰਦਾਸ ਹੈ। ਸੋ ਤੁਸੀਂ ਆਓ ਤੇ ਸਾਨੂੰ ਵਧੀਆ ਲੱਗਿਆ, ਬਾਈ ਜੀ ਨੂੰ ਵਧੀਆ ਲੱਗਿਆ ਹੈ।
ਨਹੀਂ, ਬਹੁਤ ਵਧੀਆ।
ਤੇ ਜਾਣਕਾਰੀ ਵੀ ਅਸੀਂ ਦਿੰਦੇ ਆ ਨਾਲ ਵੀ ਬੂਟਾ ਕਿਵੇਂ ਲਾਉਣਾ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇੱਕ ਵਾਰ ਵਿਜ਼ਿਟ ਕਰਿਓ ਜਰੂਰ, ਬੂਟੇ ਭਾਵੇਂ ਇੱਕ ਦੋ ਹੀ ਲੈਣੇ, ਇੱਕ ਵਾਰ ਵਿਜ਼ਿਟ ਕਰਕੇ ਵੇਖਿਓ ਨਰਸਰੀ 'ਚ। ਸੋ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।
ਸਤਿ ਸ਼੍ਰੀ ਅਕਾਲ।